ਲਓ ਵੀ ਮਿੱਤਰੋ, ਅੱਜ ਪਹੁੰਚੇ ਸੀਗੇ ਆਪਾਂ Tractor trolley ਖਿੱਚ ਮੁਕਾਬਲੇ ਤੇ farmtrac tractor ਆ ਗਿਆ। ਤੇ ਬਾਕੀ ਬਈ ਇੱਥੋਂ ਤਾਂ ਤੁਰਿਆ ਗਾ ਵਧੀਆ, ਤੇ ਗਾਹਾਂ ਜਾ ਕੇ ਦੇਖੋ ਰੁਕਦਾ ਕਿ ਨਹੀਂ ਰੁਕਦਾ।
ਲਓ ਵੀ ਰੁਕ ਜਾ ਬਾਈ, ਉਰੀ ਸੱਦ ਲੈ ਮੈਂ।
ਮੈਨੂੰ ਲੱਗਦਾ ਵੀ ਇੱਕ ਅੱਧੀ ਵਾਰ ਇਹ ਫਸ ਸਕਦਾ Tractor, ਕਿਉਂਕਿ ਇਹ ਜਗਾੜੂ Tractor ਹੁੰਦੇ ਨੇ ਬਈ ਸਾਰੇ।
ਇਹ ਕਹਿੰਦੇ Tractor ਮੇਰੇ ਵੀਰੋ ਜੀ ਸੁੱਕੀ ਉਹ ਗਰੁੱਪ ਦੇ ਪੱਟ ਰਹੇ ਨੇ ਖੇਡ ਦਾ ਮੇਰੇ ਵੀਰੋ।
ਹੁਣ ਜਿਵੇਂ ਆਪਾਂ ਕਹਿ ਦਈਏ ਵੀ ਟਰਬੋ ਵਗੈਰਾ ਹੈਗੀ ਜਿਹੜੀ ਉਹ ਲੱਗੀ ਹੁੰਦੀ ਹੈ ਇਹਨਾਂ ਦੇ, ਤੇ ਹੋ ਸਕਦਾ ਇਹ ਰੁਕ ਸਕਦਾ ਬਈ ਜਿਹੜੇ ਹਿਸਾਬ ਨਾਲ ਧੂੰਆਂ ਜਿਹਾ ਖਾਸਾ ਹੀ ਮਾਰਦਾ ਗਾ।
ਇਹ ਕਹਿੰਦੇ ਮੁੰਡਾ ਪਾਇਲਟ ਜੱਸਾ ਮਨੌਲੀ ਵਾਲਾ, ਉਹ ਚੰਡੀਗੜ੍ਹ ਤੋਂ ਪੁੱਜਿਆ, ਉਹ ਚੰਡੀਗੜ੍ਹ ਤੋਂ ਪੁੱਜਿਆ ਜਾਰੀਆਂ ਬਣਾਉਣ ਦੇ ਲਈ।
ਤੇ ਉਹਦੇ ਬਾਈ ਰੁਕ, ਹਾਂ ਹਾਂ ਰੁਕ ਗਿਆ ਬਾਈ।
ਮੁੰਡਾ ਕਹਿੰਦਾ ਸਾਡੇ ਗਵਾਂਢ 'ਚ ਮੇਲਾ, ਓਏ ਮੇਲਾ ਲਾਉਣ ਆਇਆ ਕਰੂਗਾ।
ਜ਼ੋਰ ਤਾਂ ਲਾਉਂਦਾ ਬਥੇਰਾ farmtrac, ਪਰ ਐਂ ਹੈਗਾ Tractor ਜਿਵੇਂ ਜਿਵੇਂ ਇਕੱਠਾ ਜਿਹਾ ਕਰਿਆ ਹੁੰਦਾ ਨਾ, ਵਿੱਚ ਪਤਾ ਨਹੀਂ ਕੀ ਪਾਇਆ ਗਾ।
Jaswinder ਮੰਡ ਕਹਿੰਦਾ ਮੇਰੀ ਇੰਨੀ ਕਮਾਈ ਆ। ਇਧਰ ਭੰਡਾਲ ਹੋਣੀ ਕਹਿੰਦੇ ਓਏ ਸਾਡਾ ਛੋਟਾ ਸਲਗੀਤਾ ਵਾਲਾ Tractor ਆ, ਸਾਡਾ ਸਾਡਾ ਵੀਰੇ ਟੋਏ ਨਾ ਪੱਟ ਦਿਓ, ਜੇ ਮੰਨੂ ਤਾਂ ਲਵਾ ਲਿਓ।
ਤੇ ਇਹ ਹੁੰਦੇ ਜਗਾੜੂ Tractor ਹੀ ਆ ਬਈ ਸਾਰੇ। ਇਹਨਾਂ ਦੇ ਹੈਗੇ ਟਰਬੋ ਵਗੈਰਾ ਲੱਗੀ ਹੁੰਦੀ ਆ, ਕਿਉਂਕਿ ਉਹਦੇ ਨਾਲ ਜਾਨ ਆ ਜਿਹੜੀ Tractor ਦੇ ਵਿੱਚ ਦੁੱਗਣੀ ਪੈ ਜਾਂਦੀ ਆ ਬਾਈ।
ਜੇ ਕਹਿੰਦੇ ਅਣਵੰਡੀ ਕਰਨ ਲੱਗ ਗਿਆ ਨਾ, ਫਿਰ ਕਿਸੇ ਦੇ ਟਰੈਕਟਰਾਂ ਨੂੰ ਆਪਾਂ ਨੇ ਕਹਿੰਦੇ ਵੀਰੇ ਉਹਦਾ ਲਿਹਾਜ਼ ਕਰਾਉਣਾ, ਟੋਇਆ ਨਾ ਪੱਟ ਦਿਓ।
ਉਹ ਦੇਖੋ ਕਿੰਨਾ ਧੂੰਆਂ ਮਾਰਦਾ ਗਾ। ਤੇ ਹੁਣ ਟਰਾਲੀ ਮਿੱਟੀ ਦੀ ਭਰੀ ਬਈ, ਹੁਣ ਕਿਹੜਾ ਖਿੱਚਣੀ ਸੌਖੀ ਪਈ ਆ। ਤੇ ਇੱਕ ਵਾਰੀ ਤਾਂ ਬਈ ਆਹ ਤੁਰ ਪਿਆ ਉੱਥੋਂ, ਤੇ ਇਦੋਂ ਬਾਅਦ ਚ ਦੇਖੋ ਹੁਣ ਕੀ ਬਣਦਾ ਗਾ। ਮੈਨੂੰ ਤਾਂ ਲੱਗਦਾ ਵੀ ਇਦੋਂ ਬਾਅਦ ਦੇ ਵਿੱਚ ਹੋ ਸਕਦਾ ਖੜ੍ਹ ਸਕਦਾ ਬਈ ਹੁਣ, ਕਿਉਂਕਿ ਹੁਣ Tractor ਦੀਆਂ ਤਾਂ ਬਈ ਨਾਸਾਂ ਬੰਦ ਕਰੀਆਂ ਪਈਆਂ ਨੇ, ਮਿੱਟੀ ਦੀ ਭਰੀ ਵੀ ਆਹ ਟਰਾਲੀ, ਤੇ ਔਖੀ ਹੋ ਜਾਂਦੀ ਹੈ ਖਿੱਚਣੀ ਚਾਹੇ ਕੁਛ ਵੀ ਆ ਯਾਰ। ਤੇ ਉਹ ਦੇਖੋ ਬਈ ਕੇਰਾ ਤਾਂ ਵਧੀਆ ਤੁਰ ਪਿਆ, ਧੂੰਏ ਦੀ ਤਾਂ ਲਾਟ ਹੀ ਨਹੀਂ ਛੱਡਦਾ। ਹੋ ਸਕਦਾ ਬਈ ਸਿਰੇ ਪਹੁੰਚ ਜੂ ਨਹੀਂ।
ਲਓ
ਲੈ ਬਈ ਇਹ ਤਾਂ ਪੈਪ ਖੁੱਲ ਗਿਆ ਟਰਬੋ ਦਾ, ਹੋ ਗਿਆ ਕੰਮ ਬਈ ਇਹਦਾ ਤਾਂ।
ਜੀ ਸੁੱਕੀ ਜੀ ਵਾਲਾ ਦਾ ਇਹ ਕਹਿੰਦੇ ਟਰਬੋ ਨੇ ਪੈਪ।